ਹਾਂਜੀ ਬਾਈ ਜੀ, ਅੱਜ ਤੁਹਾਡੇ ਨਾਲ ਆਪਾਂ ਦੋ ਮੱਝਾਂ ਦੀ ਵੀਡੀਓ ਸਾਂਝੀ ਕਰਨੀ ਹੈਗੀ। ਇੱਕ ਤਾਂ ਤੁਹਾਨੂੰ ਦਿਖਾ ਦਾਂ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਇੱਕ ਤੁਹਾਨੂੰ ਦਿਖਾ ਦਾਂ ਗੱਭਣ ਮੱਝ। ਤੇ ਢਾਂਚੇ ਦੋਨਾਂ ਮੱਝਾਂ ਦੇ ਬੜੇ ਖੂਬਸੂਰਤ ਨੇ, ਸੋਹਣੇ ਨੇਗੇ ਤੇ ਸਿੰਗਾਂ ਸੁੰਗਾਂ ਦੀ ਬਣਤਰ ਦੋਨਾਂ ਮੱਝਾਂ ਦੀ ਬੜੀ ਬਾਕਮਾਲ, ਠੀਕ ਆ। ਜਾਣੀ ਦੇਖਣੀ ਪਰਖਣੀ ਦੋਨੇ ਮੱਝਾਂ ਪੂਰੀਆਂ ਸ਼ੌਕੀਨ। ਜਿਵੇਂ ਆਹ ਮੱਝ ਆ ਗਈ, ਬਿਲਕੁਲ ਜੈਡ ਬਲੈਕ ਹੈਗੀ, ਹਾਲਾਂ ਕੁਛ ਦਿਨਾਂ ਕੱਚੀ ਪਈ ਹੈ ਹਜੇ। ਤੇ ਇੱਕ ਮੱਝ ਤੁਹਾਨੂੰ ਤਾਜ਼ੀ ਸੂਈ ਦਿਖਾ ਦਾਂਗੇ ਤੇ ਜੋ ਜਾਣਕਾਰੀ ਹੋਈ ਬਾਈ ਤੋਂ ਸਾਂਝੀ ਕਰ ਦਾਂਗੇ ਤੇ ਖਰੀਦਣ ਵਾਲਾ ਭਰਾ ਤਸੱਲੀ ਆਪਦੀ ਆਪ ਕਰ ਲੂਗਾ। ਤੇ ਬਾਕੀ ਲਾਸਟ ਤੱਕ ਵੀਡੀਓ ਜੁੜੇ ਰਹੋ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਈਏ।
ਸਤਿ ਸ਼੍ਰੀ ਅਕਾਲ ਜੀ। ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਸੈਣਾ ਭਦੌੜ ਦੇ ਨੇੜੇ ਰਹਿ ਜਾਂਦਾ, ਆਪਣੇ ਤਪੇ ਦੇ ਨੇੜੇ ਜੀ।
ਤੇ ਅੱਛਾ ਜੀ, ਤੇ ਮੋਬਾਈਲ ਨੰਬਰ?
97817 96393।
ਠੀਕ ਆ। ਤੇ ਅੱਜ ਆਪਣੇ ਕੋਲ ਦੋ ਮੱਝਾਂ ਆ ਗਈਆਂ ਆਪਣੇ ਕੋਲੇ, ਤੇ ਆਪਾਂ ਗਾਂ ਦੀ ਵੀਡੀਓ ਪਾਈ ਸੀ 5 4 ਦਿਨ ਪਹਿਲਾਂ, ਬੈਗੀ ਸੀ।
ਹਾਂ ਹਾਂ, ਦੋ ਆ ਜੀ। ਪਾਈ ਸੀ, ਪਾਈ ਸੀ। ਹਾਂ ਹਾਂ, 4 ਕੁ ਦਿਨ। ਹਾਂ ਹਾਂ, ਪਹਿਲੇ ਫੋਨ ਤੇ ਪੈ ਗਈ, 18 ਤਰੀਕ ਨੂੰ ਪਾਈ ਸੀ ਆਪਾਂ ਉਹ।
ਹਾਂ ਹਾਂ, ਉਹਦੇ ਪਾਈ ਸੀ 4 ਦਿਨ ਪਹਿਲਾਂ।
ਹਾਂ
ਅੱਛਾ, ਹੁਣ ਆਪਾਂ ਪਹਿਲਾਂ ਇੱਥੋਂ ਸਟਾਰਟ ਕਰ ਲਈ, ਮੈਂ ਮੱਝ ਸੂਈ ਵੀ।
ਹਾਂ ਹਾਂ, ਹੂੰ
ਤੇ ਅੱਜ ਜਿਹੜੀ ਵੀਡੀਓ ਬਣਦੀ ਆਪਣੀ, ਮੰਨ ਲਓ ਵੀ 23 ਤਰੀਕ 11 ਮਹੀਨਾ 2025 ਨੂੰ ਬਣਾ ਰਹੇ ਆਪਾਂ।
25 ਨੂੰ। ਹਾਂ ਜੀ।
ਤੇ ਸੂਈ ਕਿੱਦਾਂ ਇਹ?
ਇਹ ਕੱਲ੍ਹ ਸੂਈ ਹੈ ਬਈ।
ਕੱਲ ਸੂਈ ਅੱਜ, ਸੂਈ ਨੂੰ ਇੱਕ ਦਿਨ ਹੋ ਗਿਆ ਜੀ।
ਹਾਂ, ਇੱਕ ਦਿਨ ਹੋ ਗਿਆ ਤੇ ਨਾੜੂਗਾ ਬੱਚੇ ਦਾ ਨਾਲ।
ਨਹੀਂ, ਪਹਿਲਾਂ ਬੱਚੇ ਦਾ ਤੁਹਾਨੂੰ ਨਾੜੋ ਦਿਖਾ ਦਿੰਦੇ ਬੱਚੇ।
ਹਾਂ ਹਾਂ,
ਨਾੜੋ ਦੇਖ ਸਕਦੇ ਨਾਲ ਆ ਬਿਲਕੁਲ। ਤੇ ਇਹ ਕੱਟਾ ਜਾਂ ਕੱਟੀ ਆ?
ਜੇਰ ਜੂਰ ਸਾਰਾ ਕੁਛ ਓਕੇ। ਕੱਟਾ ਜੀ।
ਅੱਛਾ ਕੱਟਾ। ਸੂਆ ਕਿਹੜਾ ਹੋਊ ਬਾਈ ਬੂਟੇ?
ਦੂਜਾ ਸੂਆ ਬਈ।
ਦੂਜਾ ਸੂਆ। ਤੇ ਹੁਣ ਬੌਲਾ ਮਾੜਾ ਮੋਟਾ ਕਿੰਨਾ ਕੁ ਚੋਇਆ ਤੂੰ?
ਹਾਂ ਹਾਂ, ਆਪਾਂ ਤੜਕੇ 2.5-3 ਕਿਲੋ ਚੋਇਆ ਬੱਚੇ ਨੂੰ ਜਗਾ ਕੇ।
ਠੀਕ ਆ, ਜਾਣੀ ਵਿੱਚ ਕਟਰੂ ਲਾ ਕੇ 4 ਕਿਲੋ ਇੱਕ ਟਾਈਮ ਦਾ ਹੈਗਾ, 8 8 7 8 ਕਿਲੋ ਹੈਗਾ ਦੋਨਾਂ ਟਾਈਮਾਂ ਦਾ।
ਹਾਂ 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 ਹਾਂ, ਹੈਗਾ ਹੈਗਾ, 3.5 4 ਮੰਨ ਲਾ, ਹੁਣ ਤਾਂ ਬੌਲਾ ਹੀ ਹੈਗਾ। ਹਾਂ ਹਾਂ,
ਠੀਕ, ਸੂਆ ਦੂਜਾ ਆ ਗਿਆ।
ਸੂਆ ਦੂਜਾ ਰੀਜਨਲ ਜਮਾ।
ਠੀਕ ਆ ਠੀਕ ਆ। ਤੇ ਜਾਣੀ ਫਿਰ 2 3 4 ਕਿਲੋ ਦੁੱਧ ਵਧੂ, 11 12 ਦਊਗੀ ਹਨਾ, 10 11 ਤੱਕ।
ਵਧੂ ਵਧੂ, 11 10 11 ਕਿਲੋ ਦਾ ਆਰਾਮ ਨਾਲ ਖੁੱਲਾ ਦੇਊ ਯਾਰ, ਆਪਾਂ ਵੀ 15 ਕਹੀ ਜਾਈਏ ਹਨਾ।
ਹਾਂ ਹਾਂ ਹਾਂ, ਬਾਕੀ 10 11
ਤੇ ਨਵਾਂ ਹਾਣਾ, ਪਰ ਦੁੱਧ ਕੋਈ ਸੇਵਾ ਹੁੰਦੀ ਅਗਲੇ ਦੀ ਵੱਧ ਵੀ ਲੈ ਸਕਦਾ, ਸਾਫ ਸੁਥਰੀ ਆ ਥੱਲਿਓਂ।
ਬਿਲਕੁਲ ਬਿਲਕੁਲ। ਹਾਂ ਬਿਲਕੁਲ ਬੰਦ ਲੇਵੇ ਦੀ ਆ ਗਈ ਮਿੱਤਰੋ। ਥਾਣੇ ਚਾਰ ਆ ਸੋਹਣੇ ਗੈਚ ਮੁੱਠੀ ਵਾਲੇ ਲੱਗੇ ਵੇ। ਧਾਰ ਧੁਰ ਪੋਲੀ ਆ ਬੂਟੇ ਬਾਈ?
ਜਮਾ ਰੂੰ ਵਰਗੀ ਹੈ ਬਈ।
ਠੀਕ ਹੈ, ਲੈ ਕਢਾ ਦੇ ਗੇੜਾ। ਤੇ ਹਾਈਟ ਵਾਲੇ ਪੱਖ ਤੋਂ ਸੋਹਣੀ ਆ ਗਈ ਮਿੱਤਰੋ, ਤੇ ਪੁੱਠਾ ਪੱਠਾ ਬੜਾ ਚੌੜਾ। ਬਾਕੀ ਇੱਥੋਂ ਤੁਹਾਨੂੰ ਲੇਵਾ ਫੇਰ ਦਿਖਾ ਦਾਂ ਹਨਾ, ਬਹੁਤ ਸੋਹਣਾ ਲੇਵਾ ਦਿਖਾਉਂਦੀ ਹੈਗੀ। ਬਸ ਫਿਟਿੰਗ ਵਾਲਾ ਕੰਪੈਕਟ ਆਰਡਰ ਬੋਲ ਦਿੰਦੇ ਹੈਗੇ, ਜਾਣੀ 10 11 ਕਿਲੋ ਤੇ ਮੱਝ ਨੂੰ, ਐਡੀ ਕੁ ਮੱਝ ਨੂੰ ਕੋਈ ਬਾਹਲਾ ਵੀ ਨਹੀਂ ਹੁੰਦਾਗਾ। ਤੇ ਬਾਕੀ
ਹੁਣ ਸੂਈ ਕੱਲ੍ਹ ਲੱਖੇ ਮੰਨ ਕੇ ਜਾਂ ਖਾ ਪੀ ਕੇ ਬਣਨਾ ਨਾ ਪਸ਼ੂ ਨੇ ਲਊਗੀ।
ਹਾਂ 10 15 ਦਾ ਲਊਗੀ ਸੈੱਟ ਹੋਣ ਵਾਸਤੇ।
ਹਾਂ ਹਾਂ, ਜੇ ਹੁਣ ਆਪਾਂ ਕਹਿ ਦਈਏ ਵੀ ਅੱਜ ਹੀ 10 ਕਿਲੋ ਦੇ ਦੂਗੀ।
ਹਾਂ ਅੱਜ ਤੱਕ ਕਿੱਥੋਂ, ਅੱਜ ਤੱਕ ਕਿਰਾ ਹਜੇ ਕਟੂ ਰਿਆਉਣ ਵਾਲਾ ਕੰਮ ਹੀ ਹੁੰਦਾਗਾ ਨਾ ਕਿਰਾ ਤਾਂ।
ਹਾਂ ਹੂੰ
ਬਾਕੀ ਤੁਹਾਡੀ ਸਮਝ ਆ ਤੇ ਤੁਹਾਡੀ ਖਾਦ ਖੁਰਾਕ ਤੇ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰਨਾ ਹੈ।
ਗਾਹ ਨੂੰ ਵਧਣ ਵਾਲੀ ਹੈ ਝੋਟੀ, ਘਟਣ ਵਾਲਾ ਕੰਮ ਨਹੀਂਗਾ।
ਹਾਂ ਦੇਖਣੀ ਪਰਖਣੀ ਦੀ ਸੋਹਣੀ ਹੈ ਨਾ। ਗੇੜਾ ਹੋਰ ਕਢਾ ਦੀ ਬੂਟੇ ਬਈ ਇੱਕ। ਅੱਜ ਤਾਂ ਫੇਸ ਕੁਆਲਿਟੀ ਦਿਖਾਉਣਾ ਤੁਹਾਨੂੰ, ਦੁਬਾਰਾ ਚੈੱਕ ਕਰ ਲਿਓ। ਸਿੰਗ ਸੁੰਗ ਬੜੇ ਸੋਹਣੇ ਹੈਗੇ। ਤੇ ਲੈ ਇੱਥੋਂ ਦੇਖ ਮਾਰ ਲੈਣੇਗਾ।
ਨਾ ਬਾਹਲੀ ਵੱਡੀ ਹੈ ਤੇ ਨਾ ਬਾਹਲੀ ਛੋਟੀ ਹੈਗੀ।
ਹਾਂ ਜਾਣੀ ਆਮ ਜਿਵੇਂ ਘਰਾਂ 'ਚ ਮੱਝਾਂ ਰੱਖਣ ਵਾਲਾ ਹੁੰਦਾ, ਉਹ ਏਡੀ ਕੁ ਮੱਝ ਹੈਗੀ ਹੈ ਨਾ।
ਹੂੰ ਹਾਂ ਹਾਂ,
ਲੈ ਇੱਥੋਂ ਨਿਗਾਹ ਮਾਰ ਲਈ। ਤੇ ਸੋਹਣੀ ਮੱਝ ਨਹੀਂ ਕੁੱਲ ਮਿਲਾ ਕੇ, ਆਮ ਘਰੇ ਦੁੱਧ ਪੀਣ ਵਾਲੇ ਭਰਾ ਨੂੰ ਠੀਕ ਆ ਗਈ, ਜਿਹਨੇ ਘਰੇ ਪਰਿਵਾਰ 'ਚ ਦੁੱਧ ਵਰਤਣਾ। ਠੀਕ ਹੈ, ਠੀਕ। ਤੇ ਇਹਦੀ ਫਿਰ ਬਾਈ ਬੂਟੇ ਮੁੱਲ ਵਾਲੀ ਕੀ ਕਰਨੀ ਹੈ ਮੱਝ ਦੀ?
ਇਹਦਾ ਮੁੱਲ ਹੈਗਾ 1,05,000।
1 ਲੱਖ 5 ਮੁੱਲ ਹੈ, ਵਿੱਚੋਂ ਮਾਨ ਤਾਨ ਤਾਂ ਸਨਮਾਨ ਹੋਈ ਹੈ ਨਾ।
ਹਾਂ ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ। ਨਹੀਂ ਦਾ ਚੱਲ ਧਾਰਾਂ ਮਾਰ ਦੇ, ਆ ਕੰਮ ਵਧੀਆ, ਨਾਲ ਦੀ ਨਾਲ ਨਿਬੇੜ ਦੇਣਾ ਆਪਣਾ, ਕਿਸੇ ਨੂੰ ਦੂਰ ਦਰਾਡੇ ਦਾ ਆਉਣਾ ਹੁੰਦਾ।
ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਹਾਂ।
ਲੈ ਇੱਥੋਂ ਨਿਗਾਹ ਮਾਰ ਲਈ, ਥਣ ਥਣ ਵਧੀਆ ਸੋਹਣਾ ਮੁੱਠੀ ਵਾਲਾ ਲੱਗਿਆ ਵਾ ਤੇ ਵੱਖਰੀ ਕੋਈ ਫੋਟ ਸ਼ਾਕ ਵੀ ਹੈ ਨਹੀਂ ਗੀ। ਧਾਰ ਤਾਂ ਪੂਰੀ ਉਹ ਲੱਗਦੀ ਨਾ ਮੋਟੀ ਪੂਰੀ ਨਾ।
ਬਾਹਲੀ ਵਧੀਆ ਪੂਰੀ ਐਂ ਨਾਲ।
ਠੀਕ ਹੈ, ਮੁੱਲ ਬੱਲਿਆ ਫਿਰ ਵਿੱਚ ਜੇ ਰੱਖ ਦਈਏ ਨਾ।
ਹਾਂ ਹਾਂ, ਫਿਰ ਲਿਖਿਆ ਕੱਲ੍ਹ ਤਾਂ ਬਹੁਤ ਬਣੀ ਵੀ ਸੀ, ਹੁਣ ਖਾ ਪੀ ਕੇ ਬਣੂ ਇਹ ਤੋਂ ਬਾਅਦ ਤਾਂ।
ਹਾਂ, ਕੇਰਾਂ ਤਾਂ ਪਸ਼ੂ ਸੂ ਕੇ ਟੁੱਟਿਆਂ ਦੂਜੇ ਦਿਨ ਤਾਂ 5-10 ਦਿਨਾਂ 'ਚ ਜਾ ਕੇ ਸੈੱਟ ਹੁੰਦਾ ਗਾ।
ਹਾਂ ਹਾਂ
ਧਾਰ ਤਾਂ ਪੂਰੀ ਮੋਟੀ ਹੈਗੀ ਨਾ।
ਹਾਂ ਹਾਂ, ਪੈਰ ਕੱਢ ਕੇ ਖੜ ਜਾਂਦੇ ਆ, ਹਿੱਲਣ ਚੱਲਣ ਨਾਲ ਨਹੀਂ ਕੋਈ ਕੰਮ।
ਹੂੰ
ਪੂਰ ਨਹੀਂ ਸਰ ਲੈਣ ਕਿਸੇ ਥਣ ਚ।
ਹੂੰ ਠੀਕ ਹੈ। 1,05,000 ਬਾਈ ਨੇ ਡਿਮਾਂਡ ਕੀਤੀ ਆ ਤੇ ਵਿੱਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੂਈ ਵੀ ਆ, ਸੂਈ ਨੂੰ ਸਿਰਫ ਇੱਕ ਦਿਨ ਹੋਇਆ, ਮਗਰ ਕੱਟਾ ਤੇ 10-11 ਕਿਲੋ ਦੁੱਧ ਹਰ ਤੁਹਾਡੀ ਸਾਂਭ ਸੰਭਾਲ ਨਾਲ ਆਮ ਨਾਲ ਦੇ ਸਕਦੀ ਹੈ ਮੱਝ।
ਦੇ ਦੇ।
ਬਾਕੀ ਤੁਹਾਡੀ ਸਮਝ ਆ ਮਿੱਤਰੋ, 1.5 ਤੁਹਾਡਾ ਮੱਝ ਦਾ ਮਾਨਤਾਨ ਹੋ ਜਾਊਗਾ। ਅੱਛਾ, 2 ਨੰਬਰ ਤੇ ਆ ਗਈ ਬੂਟੇ ਹੁਣ ਬਾਈ ਝੋਟੀ। ਕੈ ਦਿਨ ਸੂਣ ਦੇ ਬਾਕੀ ਪਏ ਜੀ?
ਇਹ ਦੂਜਾ ਸੂਆ, ਇਹ ਲੈ ਜੂ ਲੱਖੇ 3-4 ਦਿਨ ਬਈ, ਵੱਧ ਵੀ ਲਿਜਾ ਸਕਦੀ ਆ ਇੱਕ ਅੱਧਾ ਦਿਨ।
ਆ ਗਈ ਸਾਰੀ ਜੈਡ ਬਲੈਕ, ਸਾਰੀ ਸਾਹ ਕਾਲੀ ਹੈਗੀ ਨਾ।
ਹਾਂ ਹਾਂ ਹਾਂ, ਦੂਜਾ ਸੂਆ ਹੀ ਹੈ ਨਾਲੇ ਵੀ।
ਸੂਆ ਕਿਹੜਾ ਹੋਊ? ਮਤਲਬ ਵੀ ਦੂਜੀ ਲੱਗਦੀ ਆ, ਸੋਹਣੀ ਬੜੀ ਆ ਨਾ ਝੋਟੀ ਨਾ, ਦੇਖੋ।
ਹਾਂ ਹਾਂ, ਸਿੰਗ ਸੁੰਗ ਕੰਨ ਨੂੰ ਪਿੱਠ ਪੁੜਾ, ਜੱਤ ਵਾਲੀ ਝੋਟੀ ਹੈਗੀ।
ਆ ਤਾਂ ਫੇਸ ਕੁਆਲਿਟੀ ਤੁਹਾਨੂੰ ਦਿਖਾਉਣਾ ਮੱਝ ਦੀ। ਚੰਗੀ ਹੈ ਵੀ, ਮਤਲਬ ਹਾਈਟ ਇਹਦੀ ਵੀ ਉਨੀ ਹੈਗੀ ਮੀਡੀਅਮ ਚ ਨਾ।
ਹਾਂ ਹਾਂ ਹਾਂ,
ਲੈ ਤੋਰ ਦੇ ਫਿਰ ਇਹਨੂੰ ਬੂਟੇ ਬਾਈ। ਥਣਾਂ ਦਾ ਗੈਪ ਸਾਈਜ਼ ਦੇਖਿਓ ਮਿੱਤਰੋ, ਬਹੁਤ ਸੋਹਣਾ ਹੈਗਾ ਤੇ ਪੁੱਠਾ ਪੱਠਾ ਬੜਾ ਚੌੜਾ, ਢਾਂਚਾ ਬੜਾ ਸੋਹਣਾ ਮੱਝ ਦਾ। ਜਾਣੀ ਆਮ ਇਹ ਦੋਨੇ ਮੱਝਾਂ ਹੀ ਘਰੇਲੂ ਮੱਝਾਂ ਆਪਾਂ ਕਹਿ ਸਕਦੇ ਹਾਂ, ਛੋਟੇ ਮੁੱਲ 'ਚ ਦੁੱਧ ਪੀਣ ਵਾਸਤੇ ਕਿਸੇ ਪਰਿਵਾਰ ਨੇ ਰੱਖਣਾ, ਉਹਨਾਂ ਨੂੰ ਠੀਕ ਨੇ ਮੱਝਾਂ ਇਹ। ਠੀਕ ਹੈ, ਸੋਹਣੀਆਂ ਮੱਝਾਂ ਵੀ। ਤੇ ਬਾਕੀ ਥਣ ਤੁਹਾਨੂੰ ਇੱਥੋਂ ਕੋਈ ਸਾਈਡ ਤੋਂ ਦਿਖਾ ਦਿੰਦੇ ਆਪਾਂ। ਇਹ ਦੁੱਧ ਕਿੰਨੇ ਕੁ ਦੀ? ਇਹ ਵੀ ਬਸ ਉਹੀ 11-12 ਵਾਲੀ।
ਦੇ ਦੂ 12 ਕਿਲੋ ਦੁੱਧ ਦੇ ਦੂ ਲਖੇ।
ਹਾਂ, ਜਿਹੜੇ ਹਾਂ ਊਂ ਇਹਦਾ ਢਾਂਚਾ ਵੱਡਾ ਥੋੜ੍ਹਾ ਨਾ ਖਵਾਨਾ, ਕਿਉਂ ਅੱਜ ਕੱਚੀ ਪਈ ਹੈ 4-5 ਦਿਨ ਦੀ ਤੇ ਧੱਕ ਧੁੱਕ ਪਿੱਛੇ ਨੂੰ ਦਿਖਾਉਂਦੀ ਹੈਗੀ।
ਹਾਂ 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 ਹਾਂ,
ਯਾਨੀ 5-4 ਦਿਨ ਲੈ ਕੇ ਸੂ ਕੇ ਤੇ 11-12 ਦੁੱਧ ਆਰਾਮ ਨਾਲ ਪਾ ਦੂ ਮੱਝ।
ਆਰਾਮ ਨਾਲ ਹੀ ਦੇ ਦੂਗੀ। ਹਾਂ
ਹਾਂ, ਇੰਨੇ ਕੁ ਨੂੰ ਕੋਈ ਨੂੰ ਬਾਹਲਾ ਨਹੀਂ ਹੁੰਦਾ ਕਿ ਝੋਟੀ ਦੀ ਬਣਤਰ ਸੋਹਣੀ ਆ, ਰੰਗ ਰੁੰਗ ਨਸਲ ਦੱਸਦੀ ਵੀ ਚੰਗੀ ਦੁੱਧ ਵਾਲੀ ਹੋਊਗੀ।
ਹਾਂ, ਜਾਤ ਵਾਲੀ ਹੈ ਪੂਰੀ, ਐ ਨਹੀਂ ਗੀ। ਫਿਰ ਜੈਡ ਬਲੈਕ ਆ ਸਾਰੀ ਜਿੰਨੀ ਹੈਗੀ।
ਹਾਂ ਬਿਲਕੁਲ। ਕੀ ਮੁੱਲ ਵਾੜੀ ਕਰਾਂਗੇ ਫਿਰ ਬੂਟੇ ਬਈ ਝੋਟੀ ਦਾ ਆਪਾਂ?
ਇਹਦਾ 1,10,000 ਰੁਪਏ ਦਾ।
ਇਹਦਾ 1 ਲੱਖ 10 ਚੋਂ ਮਾਨਤਾਨ ਹੋ ਜਾਊਗਾ।
ਹਾਂ, ਮਾੜਾ ਮੋਟਾ ਮਾਨ ਤਾਨ ਕਰ ਦਾਂਗੇ,
ਠੀਕ ਆ, ਠੀਕ ਆ। ਤੇ ਜੇ ਕਿਸੇ ਨੇ ਦੋਨੇ ਮੰਗ ਲਈਆਂ ਫਿਰ ਉਹੀ ਹਿਸਾਬ ਨਾਲ ਮਾਨਤਾਨ ਹੋ ਜਾਊਗਾ।
ਫਿਰ ਉਹ ਹਿਸਾਬ ਨਾਲ ਵੱਧ ਕਰ ਦਾਂਗੇ ਮਾਨ ਤਾਨ। ਹਾਂ ਹਾਂ,
ਲੈ ਵੀ ਆਹ ਮੱਝ ਦਾ ਤੁਹਾਨੂੰ 1,10,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਮੁੱਲ 1 ਲੱਖ 10 ਹੈ ਤੇ ਚੰਗੇ ਜਿਹੇ ਝੋਟੀ ਕੁੱਲ ਮਿਲਾ ਕੇ। ਇਹ ਝੋਟੀ 1.5 ਚੋਂ ਮਾਨਤਾਨ ਕਰ ਦੂਗਾ।
ਇਹ ਵੀ ਦੁਬਾਰੇ ਤੋਰ ਕੇ ਦਿਖਾ ਦੇ। ਉਦੋਂ ਉਤਰੀ ਜੇ ਘੱਟ ਸੀ, ਹੁਣ ਉਤਰ ਜਾਈ ਦੇਖ।
ਤੋਰ ਦੇ। ਹਾਂ, ਹੁਣ ਦੁਬਾਰਾ ਤੋਰ ਦੇਣਾ ਹੁਣ।
ਕਿਉਂ ਬੱਚਾ ਆਪਾਂ ਥੋੜਾ ਜਿਹਾ ਘੱਟ ਲਾਇਆ ਗਾ, ਹੁਣ ਦੇਖ ਪਸਮਾ ਪਸਮੂ ਕਿਵੇਂ।
ਲੈ ਮਿੱਤਰੋ, ਆਹ ਮੱਝ 'ਚ ਪਹਿਲੇ ਨੰਬਰ ਵਾਲੀ ਦੁਬਾਰਾ ਫੇਰ ਨਿਗਾਹ ਮਾਰ ਲਓ। ਥਾਣ ਤੋਂ ਜਿਹੜਾ ਪਸਮਾ ਹੁਣ ਸਹੀ ਕੀਤਾ ਹੈਗਾ, ਪਹਿਲਾਂ ਤਾਂ ਬਿਨਾਂ ਪਸਮਾ ਤੋਂ ਮੱਝ ਖੜੀ ਸੀ ਨਾ। ਠੀਕ ਹੈ ਜੀ। ਨਹੀਂ ਵੀ ਪਿੰਡ ਆ ਗਿਆ ਬਾਈ ਦਾ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਆ ਗਿਆ ਨੂੰ ਮਿੱਤਰੋ ਬਰਨਾਲਾ। ਭਦੌੜ ਸ਼ਹਿਰ ਦੇ ਬਿਲਕੁਲ 5-4 ਕਿਲੋਮੀਟਰ ਤੇ ਨੈਣੇਵਾਲ ਦੇ ਨੇੜੇ, ਜਿਹੜਾ ਛੰਨਾ ਗੁਲਾਬ ਦੇ ਨੇੜੇ ਪਿੰਡ ਆ ਗਿਆ ਸੰਧੂ ਕਲਾਂ। ਸੰਪਰਕ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਤੇ ਜਿਹੜੇ ਭਰਾ ਨੂੰ ਮਨ ਨੂੰ ਲੱਗੂ ਗੱਲ, ਮੱਝਾਂ ਖਰੀਦਣ ਚਾਹਵਾਨ ਹੋਊਗਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।